ਅਸੀਂ ਫਸੇ ਕਾਹਦੇ ਚ ਆ? ਗੁਰੂ ਸਾਹਿਬ ਨੇ ਕਲੀਅਰ ਦੱਸਿਆ ਬਾਣੀ 'ਚ, ਕੁਬੁੱਧ ਡੂਮਣੀ ਕੁਦਇਆ ਕਸੈਨ, ਪਰ ਨਿੰਦਾ ਘਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਭੋਗ ਦੇ ਸ਼ਲੋਕਾਂ 'ਚ ਗੁਰੂ ਸਾਹਿਬ ਨੇ ਸਪਸ਼ਟ ਕੀਤਾ ਸੀ ਕਾਹਦੇ 'ਚ ਫਸੇ ਹੋਏ ਆ। ਦੁਰਮਤ ਸਿਉ ਨਾਨਕ ਫਦਿਓ ਰਾਖ ਲਿਓ ਭਗਵਾਨ, ਚੌਂਤੀ ਨੰਬਰ ਸ਼ਾਇਦ ਸ਼ਲੋਕ ਹੈ। ਉਹਦੇ ਵਿੱਚ ਵੀ ਇਹ ਗੁਰੂ ਸਾਹਿਬ ਨੇ ਗੱਲ ਕਹੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਨੇ ਆਹ ਗੱਲ ਕਿੱਡੀ ਕਲੀਅਰ ਲਿਖੀ ਹੈ, ਕਬੁੱਧ ਡੂਮਣੀ ਜਿਹੜੀ ਤੈਨੂੰ ਭੂਤਨੀ ਮਾੜੀ ਮੱਤ ਹੈ ਚੁੰਬੜੀ ਹੋਈ ਹੈ, ਤੇਰੀ ਦੁਰਮਤ ਹੈ ਜਿਹੜੀ ਕਬੁੱਧ ਹੈ, ਜਿਹੜੀ ਖੋਟੀ ਮੱਤ ਹੈ, ਭੈੜੀ ਮੱਤ ਆ, ਤੂੰ ਇਹ ਤੋਂ ਆਜ਼ਾਦ ਹੋਣਾ ਹੈ। ਜਦੋਂ ਭੈੜੀ ਮੱਤ ਉੱਠ ਗਈ ਤੇਰੇ ਕੋਲੋਂ ਕਦਾ ਜਿਹੜੀ ਕੁਦਿਆ ਕਸਾਈਪੁਣਾ ਤੇਰੇ ਚੋਂ ਨਿਕਲ ਜਾਏਗਾ, ਫਿਰ ਤੇਰੇ ਕੋਲ ਦਇਆ ਆ ਜਾਏਗੀ, ਉਹ ਤੋਂ ਵੀ ਖਹਿੜਾ ਛੁੱਟ ਜਾਣਾ। ਭੈੜੀ ਮੱਤ ਤੈਨੂੰ ਕਸਾਈ ਬਣਾ ਦਿੰਦੀ ਹੈ। ਫਿਰ ਤੂੰ ਈਰਖਾ ਵੱਸ ਹੋ ਕੇ, ਸਾੜੇ ਵੱਸ ਹੋ ਕੇ ਕਿਸੇ ਨੂੰ ਨੀਵਾਂ ਦਿਖਾਉਣ ਦਾ ਯਤਨ ਕਰਦਾ। ਨਿੰਦਾ ਕੀ ਹੁੰਦੀ ਹੈ? ਕਿਸੇ ਨੂੰ ਈਰਖਾ ਵੱਸ ਹੋ ਕੇ ਜਾਣ ਕੇ ਬੁਰਾ ਕਰਨਾ, ਕਿਸੇ ਨੂੰ ਭੰਡਣਾ। ਸੱਚ ਨਿੰਦਾ ਨਹੀਂ ਹੁੰਦਾ। ਸਾਨੂੰ ਸੱਚ ਬੋਲਣ ਨੂੰ ਨਹੀਂ ਰੋਕਿਆ ਗੁਰੂ ਨੇ, ਨਿੰਦਾ ਤੋਂ ਰੋਕਿਆ। ਨਿੰਦਾ ਉਹ ਹੁੰਦੀ ਹੈ ਜਿਹੜੀ ਈਰਖਾ ਵੱਸ ਹੋ ਕੇ ਕਿਸੇ ਨੂੰ ਨੀਵਾਂ ਦਿਖਾਇਆ ਜਾਵੇ। ਮੁੱਠੀ ਕ੍ਰੋਧ ਚੰਡਾਲ, ਕ੍ਰੋਧ ਆ ਜਿਹੜਾ ਚੰਡਾਲ ਆ ਜਿਹੜਾ ਤੈਨੂੰ ਚੁੰਬੜਿਆ ਹੋਇਆ, ਉਹ ਤੇਰਾ ਅਹੰਕਾਰ ਹੈ। ਕ੍ਰੋਧ ਜਿਹਦੇ ਵੱਸ ਹੋ ਕੇ ਤੂੰ ਗਾਲਾਂ ਦਿੰਦਾ, ਲੱਤਾਂ ਵੱਢਣ ਦੀਆਂ ਧਮਕੀਆਂ ਦਿੰਦਾ, ਮਾਰਦਾ, ਇਹ ਤੈਨੂੰ ਭੂਤਨਾ ਕ੍ਰੋਧ ਚੁੰਬੜਿਆ ਹੋਇਆ ਹੈ, ਚੰਡਾਲ ਚੁੰਬੜਿਆ ਹੋਇਆ ਹੈ। ਕਾਰੀ ਕੱਢੀ ਕਿਆ ਥੀ ਹੈ ਜਾਂ ਚਾਰੇ ਬੈਠੀਆਂ ਨਾਲ, ਫਿਰ ਤੇਰੀਆਂ ਆਕਾਰਾਂ ਰਸਮਾਂ ਕੀਤੀਆਂ ਹੋਈਆਂ ਕਿਸ ਕੰਮ ਆਉਣੀਆਂ? ਤੇ ਤੂੰ ਲਕੀਰਾਂ ਮਾਰ ਲਾ, ਪੋਚਾ ਦੇ ਕੇ ਚੌਂਕਾ ਸੁੱਚਾ ਹੋਏ। ਜੇ ਤੂੰ ਕਹੇ ਪੋਚੇ ਮਾਰਨਾ ਸੁੱਚ ਆ ਜਾਣੀ ਐ ਨਹੀਂ ਆਉਣੀ। ਜੇ ਤੂੰ ਕਹੇ ਵੀ ਨਵੇਂ ਕੱਪੜੇ ਆਉਣ ਲੱਗ ਵਸਾ ਕੇ ਸੁੱਚ ਆ ਜਾਣੀ ਆ, ਬਿਲਕੁਲ ਨਹੀਂ ਆਉਣੀ। ਸੁੱਚਮ ਸਾਡੇ ਹੈ ਕਿੱਥੇ ਆ? ਉਹ ਸਾਨੂੰ ਆਸਾ ਦੀ ਵਾਰ ਵਿੱਚ ਵੀ ਬਾਬੇ ਨੇ ਗੱਲਾਂ ਸਾਰੀਆਂ ਕਲੀਅਰ ਕੀਤੀਆਂ। ਸੋ ਸਾਨੂੰ ਜਿਹੜੇ ਫਸੇ ਹੋਏ ਆ ਅਸੀਂ, ਉਹ ਹੈ ਦੁਰਮਤ। ਬੜਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਗੁਰੂ ਦੀ ਸੰਗਤ ਗੁਰ ਲਾਗਾ ਤਬ ਜਾਣੀ ਉਦੋਂ ਐ ਜਦੋਂ ਤੇਰੀ ਭੈੜੀ ਮੱਤ ਤੋਂ ਖਹਿੜਾ ਛੁੱਟ ਗਿਆ, ਸਮਝ ਲਈ ਤੂੰ ਗੁਰੂ ਨਾਲ ਜੁੜ ਗਿਆ। ਐ ਨਹੀਂ ਵੀ ਜਾ ਕੇ ਮਿਲਿਆ, ਇੰਨਾ ਅੱਠ ਘੰਟੇ ਪੜ੍ਹਿਆ, ਦਸ ਘੰਟੇ ਪੜ੍ਹਿਆ, ਗਿਣ ਕੇ ਸਵਾ ਲੱਖ ਪਾਠ ਕਰਤਾ, ਜੇ ਮੱਤ ਨਹੀਂ ਨਾ ਬਦਲੀ, ਬੁੱਧ ਬਦਲੀ ਸਿੱਧ ਪਾਈ। ਸਿੱਧੀ ਕੀ ਪਾਉਣੀ ਹੈ? ਬੁੱਧ ਬਦਲਣੀ, ਮੱਤ ਬਦਲਣੀ। ਜੇ ਅੱਜ ਭੈੜੀ ਮੱਤ ਹੈ, ਸਾਡੇ ਕੋਲ ਇੱਕ ਬੁੱਧ ਆ, ਅਸੀਂ ਇਹਦੇ ਵੱਸ ਹੋ ਕੇ ਫਿਰ ਇਹ ਸਾਨੂੰ ਜਿੱਧਰ ਨੂੰ ਕਹਿੰਦੇ ਉੱਧਰ ਨੂੰ ਰੇਸ ਲਾ ਦਿੰਦੇ ਹਾਂ, ਜਿਵੇਂ ਇਹ ਕਹਿੰਦੀ ਅਸੀਂ ਉਵੇਂ ਕਰ ਲੈਂਦੇ ਹਾਂ। ਜਿੱਦੇ ਸਾਡੇ ਕੋਲ ਗੁਰਮੱਤ ਆ ਗਈ, ਗੁਰੂ ਦੀ ਮੱਤ ਆ ਗਈ, ਉਹਦੇ ਸਾਡਾ ਇਸ ਭੂਤਨੀ ਤੋਂ ਖਹਿੜਾ ਛੁੱਟਣਾ ਨਹੀਂ। ਉਹਨਾਂ ਚਿਰ ਜਿੰਨੇ ਮਰਜ਼ੀ ਭੇਖ ਬਣਾ ਲਾ, ਜਿੰਨੇ ਮਰਜ਼ੀ ਜਿਹੜਾ ਮਰਜ਼ੀ ਲਿਬਾਸ ਬਣਾ ਲਾ।
ਜੋ ਮਰਜ਼ੀ ਰੂਪ ਬਣਾ ਲਾ, ਜੇ ਤੂੰ ਮੱਤ ਨਾ ਲਈ, ਮੱਤ ਤੋਂ ਬਿਨਾਂ ਗੁਰ ਸਤਿਗੁਰ ਕੀ ਜਿਸਨੋ ਮੱਤ ਆਵੈ, ਜਿਸਨੋ ਗੁਰ ਸਤਿਗੁਰ ਕੀ ਜਿਸਨੋ ਮੱਤ ਆਵੈ ਸੋ ਸਤਿਗੁਰ ਮਾਹੇ ਸਮਾਨਾ। ਗੁਰੂ ਨੂੰ ਮਿਲੇਗਾ ਕੌਣ? ਮਿਲਾਪ ਕਿਹਦਾ ਹੋਣਾ? ਜਿਹਨੂੰ ਗੁਰੂ ਦੀ ਮੱਤ ਆ ਗਈ। ਸਤਿਗੁਰ ਬਚਨ ਬਚਨ ਹੈ ਸਤਿਗੁਰ ਪਾਦਰ ਮੁਕਤ ਜਨਾਵੈ। ਜੋ ਗੁਰੂ ਦਾ ਬਚਨ ਮੰਨ ਲਏਗਾ, ਬਚਨ ਹੀ ਗੁਰੂ ਸਾਡਾ ਗੁਰੂ ਹੈ। ਬਾਣੀ ਕਹਿ ਲਓ, ਬਚਨ ਕਹਿ ਲਓ, ਬਚਨ ਤੇ ਬਾਣੀ 'ਚ ਕੋਈ ਫਰਕ ਨਹੀਂ ਹੈ। ਬਚਨ ਕਹਿ ਲਓ, ਬਾਣੀ ਕਹਿ ਲਓ, ਪਰ ਉਦੋਂ ਸਾਡੇ ਬੰਧਨ ਕੱਟੇ ਜਾਣੇ ਆ, ਉਦੋਂ ਇਹਨਾਂ ਭੈੜੀ ਮੱਤ ਨੇ ਸਾਡਾ ਖਹਿੜਾ ਛੱਡਣਾ ਹੈ, ਜਦੋਂ ਅਸੀਂ ਵਿਚਾਰ ਕੇ ਉਹਨੂੰ ਸਮਝ ਕੇ ਗੁਰੂ ਦੀ ਮੱਤ ਨਾਲ ਜੁੜਾਂਗੇ ਤਾਂ। ਨਹੀਂ ਤਾਂ ਮਨੁੱਖ ਸਦੀਆਂ ਤੋਂ ਬੜਾ ਕੁਝ ਕਰਦਾ ਆ ਰਿਹਾ, ਬੜੇ ਕੁਝ ਦਿਖਾਵੇ ਕਰਦਾ ਆ ਰਿਹਾ, ਭੇਖ ਤਰ੍ਹਾਂ ਤਰ੍ਹਾਂ ਦੇ ਬਣਾਉਂਦਾ ਰਹਿੰਦਾ, ਪਰ ਕੰਮ ਇਹਦੇ ਉਹੀ ਰਹਿੰਦੇ ਆ, ਕਿਉਂਕਿ ਜਿਹੜੀ ਕੁਬੁੱਧ ਡੂਮਣੀ ਹੈ ਉਹ ਖਹਿੜਾ ਨਹੀਂ ਛੱਡ ਰਹੀ। ਇਸ ਕਰਕੇ ਗੁਰੂ ਦੀ ਮੱਤ ਬਾਣੀ ਸਮਝ ਕੇ ਪੜ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।